ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ ਪੰਜਾਬ ਦੇ ਪੰਜ ਜ਼ਿਲ੍ਹੇ ਬੰਦ ਨੇ। ਦੱਸ ਦਈਏ ਕਿ ਛੱਬੀ ਜਨਵਰੀ ਵਾਲੇ ਦਿਨ ਇੱਕ ਵਿਸ਼ਾਲ ਜੀਤ ਨਾਮ ਦੇ ਸ਼ਖਸ ਦੇ ਵੱਲੋਂ ਬਕਾਇਦਾ ਤੌਰ ਤੇ ਬਕਾਇਦਾ ਤੌਰ ਤੇ ਡਾਕਟਰ ਬੀ ਆਰ AMBADKar ਸਾਹਿਬ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਔਰ ਉਸ ਨੂੰ ਲੈ ਕੇ ਸਮਾਜਿਕ ਜੋ ਸਾਂਝ ਹੁੰਦੀ ਹੈ, ਭਾਈਚਾਰਕ ਜੋ ਸਾਂਝ ਹੈ, ਉਹ ਕਿਤੇ ਨਾ ਕਿਤੇ ਕਟਘਰੇ ਦੇ ਵਿੱਚ ਨਜ਼ਰ ਆ ਰਹੀ ਹੈ ਕਿ ਆਖਰ ਇਹ ਸ਼ਖਸ ਕੌਣ ਹੈ ਜਿਸ ਨੇ ਇੰਨੀ ਹਿੰਮਤ ਕੀਤੀ, ਪੌੜੀ ਲਿਆਂਦੀ, ਪੌੜੀ ਲਿਆ ਕੇ ਉਸ ਦੇ ਉੱਪਰ ਚੜ੍ਹਿਆ ਹੈ ਔਰ ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਹਥੌੜੇ ਮਾਰਨੇ ਸ਼ੁਰੂ ਕਰ ਦਿੱਤਾ। ਇਸ ਸ਼ਖਸ ਵਿੱਚ ਇੰਨੀ ਹਿੰਮਤ ਨਹੀਂ ਹੈ, ਲੇਕਿਨ ਸਵਾਲ ਇੱਥੇ ਹੈ ਕਿ ਜੇ ਇਹਦੇ ਵਿੱਚ ਹਿੰਮਤ ਨਹੀਂ ਹੈ ਤਾਂ ਫਿਰ ਇਸ ਨੂੰ ਹਿੰਮਤ ਦੇਣ ਵਾਲੇ ਕੌਣ ਨੇ? ਕੌਣ ਉਹ ਸ਼ਖਸ ਨੇ? ਉਹ ਬਕਾਇਦਾ ਤੌਰ ਤੇ ਨੰਗੇ ਹੋਣੇ ਚਾਹੀਦੇ ਹੈ ਜੋ ਪੰਜਾਬ ਦੇ ਵਿੱਚ ਆਪਸੀ ਸਾਂਝ ਨੂੰ ਤੋੜਨ ਦੀਆਂ ਸਾਜ਼ਿਸ਼ਾਂ ਜਿਹੜੀਆਂ ਹੈ ਉਹ ਕੀਤੀਆਂ ਜਾ ਰਹੀਆਂ ਨੇ। ਅੱਜ ਪੂਰਾ ਪੰਜਾਬ ਜਿਹੜਾ ਹੈ ਔਰ ਇਸ ਗੱਲ ਦੇ ਰੋਸ ਦੇ ਵਿੱਚ ਹੈ ਕਿ ਆਖਰ ਇਸ ਸ਼ਖਸ ਦੀ ਹਿੰਮਤ ਕਿਵੇਂ ਹੋਈ ਕਿ ਬਾਬਾ ਸਾਹਿਬ ਦੀ ਮੂਰਤੀ ਨੂੰ ਤੋੜਿਆ ਜਾ ਸਕੇ। ਲੇਕਿਨ ਦੋਸਤੋ, ਛੱਬੀ ਵਾਲੇ ਛੱਬੀ ਜਨਵਰੀ ਵਾਲੇ ਦਿਨ ਜਿੱਥੇ ਪੂਰਾ ਭਾਰਤ ਜਿਹੜਾ ਹੈ ਉਹ ਛੱਬੀ ਜਨਵਰੀ ਮਨਾਉਣ ਦੇ ਵਿੱਚ ਵਿਅਸਤ ਸੀ, ਬਾਬਾ ਸਾਹਿਬ ਦੇ ਜੈਕਾਰਿਆਂ ਦੀ ਗੱਲਬਾਤ ਹੋ ਰਹੀ ਸੀ, ਲਿਖੇ ਹੋਏ ਸੰਵਿਧਾਨ ਦੀ ਗੱਲਬਾਤ ਹੋ ਰਹੀ ਸੀ, ਲੇਕਿਨ ਉੱਥੇ ਹੀ ਅੰਮ੍ਰਿਤਸਰ ਦੇ ਟਾਊਨ ਹਾਲ ਦੇ ਵਿੱਚ ਲੱਗੀ ਇੱਕ ਬਹੁਤ ਹੀ ਵਿਸ਼ਾਲ ਮੂਰਤ ਜਿਹੜੀ ਡਾਕਟਰ ਬੀ ਆਰ AMBADKar ਸਾਹਿਬ ਦੀ ਹੈ, ਉਸ ਨੂੰ ਤੋੜਨ ਦੀ ਸਾਜ਼ਿਸ਼ ਕੀਤੀ ਗਈ ਹੈ। ਸੋ ਦੋਸਤੋ, ਜਦੋਂ ਇਸ ਪੂਰੇ ਬਾਰੇ ਪਤਾ ਕੀਤਾ ਗਿਆ ਤਾਂ ਪਤਾ ਇਹ ਲੱਗਾ ਕਿ ਇਹ ਵਾਸੀ ਜਿਹੜਾ ਧਰਮਕੋਟ ਦੇ ਰਹਿਣ ਵਾਲਾ ਹੈ ਔਰ ਇਸ ਦੀ ਮਤਲਬ ਜੋ ਗੱਲਬਾਤ ਹੁਣ ਤੱਕ ਆਈ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਇਹ ਕਿਰਾਏ ਤੇ ਰਹਿ ਰਿਹਾ ਸੀ, ਲੇਕਿਨ ਅੱਜ ਅੱਜ ਕੁਝ ਇੱਕ ਤਾਕਤਾਂ ਨੇ ਇਸ ਨੂੰ ਇਸਤੇਮਾਲ ਕੀਤਾ ਹੈ ਔਰ ਇਸ ਨੂੰ ਇਸਤੇਮਾਲ ਕਰਨ ਤੋਂ ਬਾਅਦ ਮੂਰਤੀ ਨੂੰ ਤੋੜਨ ਦੀ ਜਿਹੜੀ ਘਟਨਾ ਹੈ ਉਸ ਨੂੰ ਪ੍ਰੈਕਟੀਕਲੀ ਰੂਪ ਦੇ ਵਿੱਚ ਇੱਕ ਸਾਜ਼ਿਸ਼ ਦੇ ਤਹਿਤ ਤੋੜਨ ਦੀ ਗੱਲਬਾਤ ਕੀਤੀ ਹੈ। ਔਰ ਦੋਸਤੋ, ਸਭ ਤੋਂ ਵੱਡੀ ਗੱਲ ਹੈ ਕਿ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇਹ ਸਾਜੋ ਸਮਾਨ ਆਇਆ ਕਿਸ ਤਰ੍ਹਾਂ? ਲੋਕ ਆਲੇ ਦੁਆਲੇ ਘੁੰਮ ਰਹੇ ਆ, ਕੀ ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ? ਹੁਣ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਨੇ, ਖਾਸ ਕਰਕੇ ਜੇ ਆਪਾਂ ਨਿਹੰਗ ਸਿੰਘ ਵੀਰਾਂ ਦੀ ਗੱਲ ਕਰ ਲਈਏ, ਗੁਰੂ ਕੀ ਫੌਜ ਦੀ ਲਾਡਲੀ ਫੌਜ ਦੀ ਗੱਲ ਕਰ ਲਈਏ, ਤਾਂ ਪੂਰਾ ਰੋਸ ਦੇ ਵਿੱਚ ਹੈ ਕਿ ਉਸ ਸ਼ਖਸ ਨੂੰ ਪਕੜਿਆ ਗਿਆ ਹੈ, ਲੇਕਿਨ ਉਸ ਦੇ ਕੋਲੋਂ ਇਹ ਕਹਾਇਆ ਜਾਵੇ ਕਿ ਕੌਣ ਹੈ, ਉਹ ਬਿਆਨ ਦੇਵੇ ਕਿ ਮੈਂ ਇਕੱਲਾ ਨਹੀਂ ਹਾਂ, ਮੇਰੇ ਪਿੱਛੇ ਕੌਣ ਕੌਣ ਹੈ, ਕਿਉਂਕਿ ਇਸ ਸ਼ਖਸ ਦੀ ਇੰਨੀ ਹਿੰਮਤ ਨਹੀਂ ਹੈ ਕਿ ਇਹ ਬਾਬਾ ਸਾਹਿਬ ਦੀ ਮੂਰਤੀ ਤੱਕ ਪਹੁੰਚ ਵੀ ਸਕੇ। ਕੋਈ ਨਾ ਕੋਈ ਤਾਕਤ ਇਸ ਸ਼ਖਸ ਦੇ ਪਿੱਛੇ ਹੈ ਜੋ ਇਸ ਨੂੰ ਇਹ ਸਾਰੇ ਕੰਮ ਕਰਨ ਲਈ ਮਜਬੂਰ ਕਰ ਰਹੀ ਹੈ। ਆਖਰ ਉਸ ਨੂੰ ਉਸ ਦੇ ਕੋਲੋਂ ਪੁੱਛਿਆ ਜਾਵੇ, ਸਖਤੀ ਕਰਕੇ ਪੁੱਛਿਆ ਜਾਵੇ ਕਿ ਤੇਰੇ ਪਿੱਛੇ ਕਿਹੜੀਆਂ ਤਾਕਤਾਂ ਨੇ ਜਿਨ੍ਹਾਂ ਨੇ ਤੈਨੂੰ ਇਹ ਹਿੰਮਤ ਦਿੱਤੀ ਹੈ ਤਾਂ ਕਿ ਤੂੰ ਇਸ ਮੂਰਤੀ ਤੱਕ ਪਹੁੰਚ ਸਕੇ। ਸੋ ਦੋਸਤੋ, ਐਸਸੀ ਭਾਈਚਾਰੇ ਦੇ ਵਿੱਚ ਪੂਰਾ ਰੋਸ ਹੈ। ਪੰਜਾਬ ਦੇ ਪੰਜ ਜ਼ਿਲ੍ਹੇ ਪੂਰਨ ਤੌਰ ਤੇ ਬੰਦ ਨੇ ਔਰ ਜਿਹਦੇ ਵਿੱਚੋਂ ਅੰਮ੍ਰਿਤਸਰ ਹੋ ਗਿਆ, ਜਲੰਧਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਲੁਧਿਆਣਾ ਹੋ ਗਿਆ ਔਰ ਪੰਜੇ ਜ਼ਿਲ੍ਹਿਆਂ ਦੇ ਵਿੱਚ ਜੇਕਰ ਤੁਸੀਂ ਇਸ ਏਰੀਏ ਦੇ ਵਿੱਚ ਬਾਈ ਬੱਸ ਜਾਣਾ ਚਾਹੁੰਦੇ ਹੋ, ਬਾਈ ਕਾਰ ਜਾਣਾ ਚਾਹੁੰਦੇ ਹੋ, ਤੇ ਤੁਹਾਨੂੰ ਜ਼ਰੂਰ ਸੋਚ ਸਮਝ ਕੇ ਆਪਣਾ ਰੂਟ ਪਲਾਨ ਕਰ ਲੈਣਾ ਚਾਹੀਦਾ, ਕਿਉਂਕਿ ਟੋਟਲੀ ਬੰਦ ਕਰ ਦਿੱਤਾ ਗਿਆ ਹੈ। ਲੋਕ ਜਿਹੜੇ ਪੂਰੇ ਗੁੱਸੇ ਦੇ ਵਿੱਚ ਨੇ, ਸਰਕਾਰ ਨੂੰ ਵੀ ਇਹ ਪਤਾ ਲੱਗ ਚੁੱਕਾ ਹੈ ਕਿ ਐਸਸੀ ਭਾਈਚਾਰੇ ਦੇ ਇੱਕ ਅਜਿਹੇ ਮਤਲਬ ਅਜਿਹੀ ਸ਼ਖਸੀਅਤ ਦੇ ਨਾਲ ਇਹਨਾਂ ਨੇ ਅਜਿਹੀ ਗੰਦੀ ਕਰਤੂਤ ਕੀਤੀ ਹੈ ਜਿਸ ਨੂੰ ਰੋਸ ਦੇ ਵਜੋਂ ਬਕਾਇਦਾ ਤੌਰ ਤੇ ਪੰਜ ਜ਼ਿਲ੍ਹੇ ਜਿਹੜੇ ਪੰਜਾਬ ਦੇ ਹੈ ਉਹ ਬੰਦ ਕਰ ਦਿੱਤੇ ਗਏ ਨੇ। ਕੱਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਨੇ ਵੀ ਇਸ ਗੱਲ ਨੂੰ ਲੈ ਕੇ ਨਿੰਦਾ ਕੀਤੀ ਸੀ ਕਿ ਜ਼ਰੂਰ ਟਰੇਸ ਹੋਣੇ ਚਾਹੀਦੇ ਆ ਕਿ ਆਖਰ ਉਹ ਲੋਕ ਕੌਣ ਨੇ ਜੋ ਪਿੱਛੇ ਤੋਂ ਸਪੋਰਟ ਕਰਦੇ ਨੇ, ਔਰ ਪੰਜਾਬ ਦੇ ਵਿੱਚ ਆਪਸੀ ਭਾਈਚਾਰਾ ਜਿਹੜਾ ਹੈ, ਜਿਹੜੀ ਸਾਂਝ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਇਹ ਲੋਕ ਜਿਹੜੇ ਨੇ ਕਾਫੀ ਡਿਸਟਰਬ ਨੇ ਕਿ ਪੰਜਾਬ ਇੱਕ ਅਜਿਹਾ ਸਟੇਟ ਹੈ ਜਿੱਥੋਂ ਸੱਚਮੁੱਚ ਜਿਸ ਪੰਜਾਬ ਨੇ ਹਮਲਾਵਰਾਂ ਨੂੰ ਐਂਟਰ ਨਹੀਂ ਕਰਨ ਦਿੱਤਾ, ਉਹ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਨੂੰ ਕਿਸ ਤਰ੍ਹਾਂ ਨਹੀਂ ਬੇਨਕਾਬ ਕਰ ਸਕਦਾ? ਉਹ ਜ਼ਰੂਰ ਕਰੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਲੋਕ ਬਿਲਕੁਲ ਇਹ ਨੰਗੇ ਹੋ ਜਾਣਗੇ, ਲੋਕ ਜਿਨ੍ਹਾਂ ਨੇ ਸਾਰੀਆਂ ਸਾਜ਼ਿਸ਼ਾਂ ਘੜੀਆਂ ਨੇ, ਪੰਜਾਬ ਦੀ ਏਕਤਾ ਨੂੰ ਉਹਨਾਂ ਨੇ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਪੂਰੇ ਪੰਜਾਬ ਦੇ ਵਿੱਚ ਇੱਕ ਬਹੁਤ ਅਲੱਗ ਤਰ੍ਹਾਂ ਦਾ ਮਾਹੌਲ ਹੈ। ਐਸਸੀ ਭਾਈਚਾਰੇ ਦੇ ਨਾਲ ਬਹੁਤ ਸਾਰੇ ਨਿਹੰਗ ਸਿੰਘ ਵੀਰ ਨੇ ਜਿਹੜੇ ਕਿ ਇਸ ਗੱਲ ਨੂੰ ਲੈ ਕੇ ਖਾਸੇ ਨਾਰਾਜ਼ ਨੇ ਕਿ ਇਹਨਾਂ ਨੇ ਲੋਕਾਂ ਨੇ, ਇਸ ਸ਼ਖਸ ਨੇ ਅਜਿਹਾ ਕਿਉਂ ਕੀਤਾ ਜਿਸ ਦੇ ਨਾਲ ਪੂਰੇ ਦੇ ਪੂਰੇ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੈ। ਦੇਖੋ, ਪੰਜਾਬ ਦੇ ਮਾਹੌਲ ਤੋਂ ਮਤਲਬ ਕਿਸ ਤਰ੍ਹਾਂ ਨੇ ਲੋਕ, ਖਾਸ ਕਰਕੇ ਸਰਕਾਰਾਂ ਦੀ ਗੱਲ ਕਰ ਲਈਏ, ਸਾਡੇ ਕਿਸਾਨ ਵੀਰ ਨੇ ਜਿਹੜੇ ਕਿ ਬਕਾਇਦਾ ਤੌਰ ਤੇ ਪਹਿਲਾਂ ਪੌਣੇ ਦੋ ਸਾਲ ਸਿੰਘੂ ਬਾਰਡਰ ਤੇ ਤੇ ਟਿੱਕਰੀ ਬਾਰਡਰ ਤੇ ਬੈਠੇ ਗਏ ਨੇ। ਸਰਕਾਰ ਨੇ ਕਿੱਡਾ ਵੱਡਾ ਲਾਰਾ ਲਾ ਕੇ ਉਹਨਾਂ ਦਾ ਉੱਥੋਂ ਜੀ ਉਹ ਧਰਨਾ ਚੁਕਵਾ ਦਿੱਤਾ, ਲੇਕਿਨ ਉਹਨਾਂ ਦੀਆਂ ਮੰਗਾਂ ਅੱਜ ਵੀ ਉੱਥੇ ਦੀਆਂ ਉੱਥੇ ਨੇ। ਅੱਜ ਵੀ ਤੁਸੀਂ ਦੇਖੋ, ਛੱਬੀ ਮਾਰਚ ਨੂੰ ਟਰੈਕਟਰ ਮਾਰਚ ਕੱਢਿਆ ਗਿਆ। ਛੱਬੀ ਮਾਰਚ ਤੋਂ ਪਹਿਲਾਂ ਕਿੰਨੀ ਦੇਰ ਤੋਂ ਬਕਾਇਦਾ ਤੌਰ ਤੇ ਉਹ ਜਿਹੜੇ ਧਰਨੇ ਤੇ ਬੈਠੇ ਹੋਏ ਨੇ, ਲੇਕਿਨ ਸਰਕਾਰਾਂ ਦੇ ਕੰਨ ਤੇ ਜੂੰ ਤੱਕ ਸਰਕ ਨਹੀਂ ਨਜ਼ਰ ਨਹੀਂ ਆ ਰਹੀ। ਸੋ ਇਸ ਕਰਕੇ ਇਸ ਮਾਮਲੇ ਨੂੰ ਬੜੀ ਗੰਭੀਰਤਾ ਨਾਲ ਲੈਣ ਦੀ ਜ਼ਰੂਰਤ ਹੈ, ਕਿਉਂਕਿ ਜਦੋਂ ਜਦੋਂ ਵੀ ਡਾਕਟਰ ਬੀ ਆਰ AMBADKar ਸਾਹਿਬ ਕੋਈ ਮਾਮੂਲੀ ਸ਼ਖਸੀਅਤ ਨਹੀਂ ਹੈ। ਜਿਹੜੇ ਲੋਕ ਮਤਲਬ ਬਾਬਾ ਸਾਹਿਬ ਦੇ ਲਿਖੇ ਸੰਵਿਧਾਨ ਨੂੰ ਤੋੜਨ ਦੀ ਗੱਲ ਕਰਦੇ ਆ, ਉਹਨਾਂ ਨੂੰ ਸੱਚਮੁੱਚ ਰਾਤ ਨੂੰ ਨੀਂਦ ਨਹੀਂ ਆਉਂਦੀ। ਉਹਨਾਂ ਨੂੰ ਤਾਂ ਸੁਪਨਿਆਂ ਦੇ ਵਿੱਚ ਵੀ ਡਾਕਟਰ ਬੀ ਆਰ AMBADKar ਸਾਹਿਬ ਨਜ਼ਰ ਆਉਂਦੇ ਨੇ, ਉਹ ਡਿਸਟਰਬ ਹੋ ਜਾਂਦੇ ਨੇ, ਉਹ ਚਾਹੁੰਦੇ ਨੇ ਕਿ ਸੰਵਿਧਾਨ ਨੂੰ ਬਦਲਿਆ ਲਿਆ ਜਾਵੇ। ਪਰ ਦੋਸਤੋ, ਇੱਕ ਗੱਲ ਕਲੀਅਰ ਕਰ ਦਿਆਂ, ਇਹ ਸੰਵਿਧਾਨ ਇੰਨੀ ਆਸਾਨੀ ਦੇ ਨਾਲ ਇੱਕ ਸ਼ਬਦ ਨਹੀਂ ਬਦਲਿਆ ਜਾ ਸਕਦਾ, ਇੱਕ ਸ਼ਬਦ ਵੀ ਨਹੀਂ ਬਦਲਿਆ ਜਾ ਸਕਦਾ। ਜਿਹੜੇ ਲੋਕ ਅੱਜ ਸੰਵਿਧਾਨ ਨੂੰ ਚੇਂਜ ਕਰਨ ਦੀ ਗੱਲਬਾਤ ਕਰ ਰਹੇ ਆ, ਸੰਵਿਧਾਨ ਨੂੰ ਬਦਲਣ ਦੀ ਗੱਲਬਾਤ ਕਰ ਰਹੇ ਆ, ਜਦੋਂ ਉਹ ਸਹੁੰ ਚੁੱਕਦੇ ਆ ਤਾਂ ਇਸੇ ਹੀ ਸੰਵਿਧਾਨ ਨੂੰ ਹੱਥ ਵਿੱਚ ਪਕੜ ਕੇ ਸਹੁੰ ਚੁੱਕਦੇ ਨੇ। ਡਾਕਟਰ ਬੀ ਆਰ AMBADKar ਸਾਹਿਬ ਕੋਈ ਮਾਮੂਲੀ ਸ਼ਖਸੀਅਤ ਹੈ? ਇਹ ਲੋਕਾਂ ਦੇ ਰਾਤਾਂ ਦੀ ਜਿਹੜੀ ਨੀਂਦ ਹੈ ਉਹ ਪੂਰੀ ਤਰ੍ਹਾਂ ਹਰਾਮ ਹੋ ਚੁੱਕੀ ਹੈ। ਇਹਨਾਂ ਨੂੰ ਚਾਰੇ ਪਾਸੇ ਪਿਛਲੇ ਦਿਨੀ ਸਾਡੇ ਸਾਡੇ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਬਾਬਾ ਸਾਹਿਬ AMBADKar, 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 ਮਤਲਬ ਉਸ ਸ਼ਖਸ ਨੂੰ ਤੁਸੀਂ ਇਮੇਜਿਨ ਕਰ ਸਕਦੇ ਹੋ ਕਿੰਨਾ ਡਿਸਟਰਬ ਹੋਏਗਾ ਉਹ, ਔਰ ਕਿੰਨਾ ਡਿਸਟਰਬ ਹੋਏਗਾ ਜਿਸ ਨੇ ਬਕਾਇਦਾ ਤੌਰ ਤੇ ਲੋਕ ਸਭਾ ਦੇ ਵਿੱਚ ਇਹ ਭਾਸ਼ਣ ਦਿੱਤਾ ਹੈ। ਕਿੰਨਾ ਡਿਸਟਰਬ ਮੈਂਟਲੀ ਤੌਰ ਤੇ ਕਿੰਨੇ ਲੋਕ ਡਿਸਟਰਬ ਨੇ। ਸੋ ਇਸ ਕਰਕੇ ਕਿਤੇ ਨਾ ਕਿਤੇ ਇਹ ਜਿਹੜੀ ਸਾਜ਼ਿਸ਼ ਹੈ ਉਹ ਬੇਨਕਾਬ ਹੋਣੀ ਚਾਹੀਦੀ ਹੈ। ਕੋਈ ਵੀ ਹੈ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ ਜਾਂ ਉਹ ਪਾਰਟੀ ਨਾਲ ਨਹੀਂ ਵੀ ਸੰਬੰਧਿਤ ਹੈ, ਤਾਂ ਉਸ ਦਾ ਫੇਸ ਲੋਕਾਂ ਦੇ ਵਿੱਚ ਆਉਣਾ ਚਾਹੀਦਾ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਅਸਲ ਵਿੱਚ ਇਹ ਲੋਕ ਉਹ ਨੇ ਜੋ ਭਾਰਤ ਦੇ ਵਿੱਚ ਸਾਡੇ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ। ਪੰਜਾਬ ਤਾਂ ਪਹਿਲਾਂ ਹੀ ਤੁਹਾਨੂੰ ਪਤਾ ਹੀ ਹੈ, ਪੰਜਾਬ ਬੜਾ ਵਿਸ਼ਾਲ ਮਹਾਨ ਪ੍ਰਦੇਸ਼ ਹੈ ਔਰ ਜੋ ਵੀ ਸਰਕਾਰਾਂ ਨੇ, ਹਕੂਮਤਾਂ ਨੇ, ਭਾਵੇਂ ਉਹ ਪਿਛਲੇ ਮਤਲਬ ਕਹਿ ਸਕਦੇ ਹਾਂ ਕਿ ਮੁਗਲਾਂ ਦੀਆਂ ਹਕੂਮਤਾਂ ਰਹੀਆਂ ਨੇ, ਲੇਕਿਨ ਜੇ ਡਰੀਆਂ ਨੇ ਤਾਂ ਸਿਰਫ ਪੰਜਾਬ ਤੋਂ ਡਰੀਆਂ ਨੇ। ਜਦੋਂ ਤੱਕ ਪੰਜਾਬ ਹੈ, ਦੁਨੀਆ ਦੀ ਕੋਈ ਤਾਕਤ ਪੰਜਾਬ ਦੇ ਵਿੱਚ ਅਜਿਹਾ ਮਾਹੌਲ ਕ੍ਰੀਏਟ ਨਹੀਂ ਕਰ ਸਕਦੀ ਔਰ ਉਹ ਬੇਨਕਾਬ ਹੁੰਦੇ ਨੇ, ਹੁੰਦੇ ਆਏ ਨੇ। ਔਰ ਇਸ ਪਰਦੇ ਨੂੰ ਲੈ ਕੇ ਇਹ ਜਿਹੜੀ ਬਾਬਾ ਸਾਹਿਬ ਦੀ ਮੂਰਤੀ ਦੇ ਤੋੜਨ ਦੀ ਛੇੜਛਾੜ ਕੀਤੀ ਹੈ, ਇਸ ਨੂੰ ਵੀ ਤੁਸੀਂ ਦੇਖਣਾ ਚੰਦ ਕੁ ਦਿਨਾਂ ਦੇ ਵਿੱਚ ਉਹ ਸਾਰੇ ਚਿਹਰੇ ਜਿਹੜੇ ਹੈ ਉਹ ਬੇਨਕਾਬ ਹੋ ਜਾਣਗੇ। ਕਿਉਂਕਿ ਅਸਲ ਵਿੱਚ ਕੀ ਹੈ, ਭਾਵੇਂ ਸਰਕਾਰਾਂ ਤਾਂ ਬਹੁਤ ਕੁਝ ਕਹਿ ਰਹੀਆਂ ਨੇ ਜਾਂਚ ਕਰਾਵਾਂਗੇ, ਜਾਂਚ ਕਰਾਵਾਂਗੇ, ਇਹਨਾਂ ਦੀ ਜਾਂਚ ਤੋਂ ਪਹਿਲਾਂ ਹੀ ਤੁਸੀਂ ਦੇਖ ਲਿਓ ਸਾਰਾ ਕੁਝ ਹੋ ਜਾਣਾ। ਹੁਣ ਐਸਸੀ ਸਮਾਜ ਦੇ ਵਿੱਚ ਕਾਫੀ ਜ਼ਿਆਦਾ ਰੋਸ ਹੈ। ਕੱਲ੍ਹ ਵੀ ਤੁਸੀਂ ਦੇਖਿਆ ਕਿ ਕਿੰਨਾ ਜ਼ਿਆਦਾ ਉਹਨਾਂ ਨੇ ਬਕਾਇਦਾ ਤੌਰ ਤੇ ਆਉਣ ਜਾਣ ਵਾਲੇ ਵੀ ਡਿਸਟਰਬ ਹੁੰਦੇ ਨੇ, ਲੇਕਿਨ ਆਉਣ ਜਾਣ ਵਾਲਿਆਂ ਨੂੰ ਜਦੋਂ ਰਿਐਲਿਟੀ ਦਾ ਪਤਾ ਲੱਗਦਾ ਤੇ ਨਾਲ ਹੀ ਗੱਡੀ ਖੜ ਕੇ ਕੋਲ ਬੈਠ ਜਾਂਦੇ ਨੇ ਕਿ ਇਹ ਗਲਤ ਗੱਲ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਸੋ ਛੱਬੀ ਜਨਵਰੀ ਵਾਲੇ ਦਿਨ ਇਸ ਘਟਨਾ ਨੇ ਪੂਰੇ ਪੰਜਾਬ ਦੇ ਮਾਹੌਲ ਨੂੰ ਜਿਹੜਾ ਹੈ ਅਸ਼ਾਂਤ ਕਰ ਦਿੱਤਾ ਹੈ। ਔਰ ਪੰਜਾਬ ਜਿੱਥੇ ਮਤਲਬ ਕਹਿ ਸਕਦੇ ਹਾਂ ਕਿ ਪੰਜਾਂ ਦਰਿਆਵਾਂ ਦੀ ਧਰਤੀ ਹੈ, ਹਮੇਸ਼ਾ ਪੰਜਾਬ ਤੋਂ ਸਰਬ ਸਾਂਝੀ ਵਾਲਤਾ ਦਾ ਪ੍ਰਚਾਰ ਕੀਤਾ ਜਾਂਦਾ, ਭਾਈਚਾਰਕ ਸਾਂਝ ਦਾ ਪ੍ਰਚਾਰ ਕੀਤਾ ਜਾਂਦਾ, ਸਰਬੱਤ ਦੇ ਭਲੇ ਦਾ ਪ੍ਰਚਾਰ ਕੀਤਾ ਜਾਂਦਾ ਹੈ। ਜਦੋਂ ਉਸੇ ਹੀ ਪੰਜਾਬ ਦੇ ਵਿੱਚ ਕੁਝ ਲੋਕਾਂ ਦੀ ਘਟੀਆ ਸੋਚ ਕਰਕੇ, ਕੁਝ ਲੋਕਾਂ ਦੀ ਘਟੀਆ ਮਾਨਸਿਕਤਾ ਕਰਕੇ ਅਜਿਹੀਆਂ ਹਰਕਤਾਂ ਨੂੰ ਉਹ ਅੰਜਾਮ ਦਿੰਦੇ ਨੇ, ਤਾਂ ਫਿਰ ਕਿਤੇ ਨਾ ਕਿਤੇ ਪੰਜਾਬ ਦੇ ਵਾਸੀ, ਬੇਸ਼ੱਕ ਉਹ ਐਸਸੀ ਭਾਈਚਾਰੇ ਨਾਲ ਸੰਬੰਧਿਤ ਹੋਣ ਜਾਂ ਨਾ ਹੋਣ, ਔਰ ਉਹਨਾਂ ਦੇ ਦਿਲ ਦੇ ਵਿੱਚ ਇਹ ਗੁੱਸਾ ਆਉਂਦਾ ਹੀ ਆਉਂਦਾ ਹੈ। ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਇਸ ਮਾਹੌਲ ਤੋਂ ਬਾਅਦ ਅੱਜ ਦਾ ਮਾਹੌਲ ਇਹ ਹੈ ਕਿ ਅੱਜ ਹਰ ਚਿਹਰੇ ਦੇ ਉੱਪਰ ਇੱਕ ਡਰ ਬਣਿਆ ਹੋਇਆ ਹੈ। ਅੱਜ ਪੰਜ ਰਾਜ ਪੰਜਾਬ ਸਟੇਟ ਦੇ ਵਿੱਚ ਪੰਜ ਜ਼ਿਲ੍ਹੇ ਜਿਹੜੇ ਨੇ ਉਹ ਪੂਰਨ ਤੌਰ ਤੇ ਬੰਦ ਨੇ, ਸਕੂਲ ਕਾਲਜ ਟੋਟਲੀ ਬੰਦ ਕਰ ਦਿੱਤੇ ਗਏ ਨੇ, ਚਾਰੇ ਪਾਸੇ ਪੁਲਿਸ ਹੀ ਪੁਲਿਸ ਲੱਗੀ ਨਜ਼ਰ ਆਉਂਦੀ ਹੈ। ਸੜਕਾਂ ਜਿਹੜੀਆਂ ਨੇ ਬਿਲਕੁਲ ਸਿਰਫ ਤੋਂ ਸਿਰਫ ਵਿਰੋਧ ਵਾਲੇ ਵੀਰ, ਭੈਣ, ਬੱਚੇ, ਬਜ਼ੁਰਗ ਨਜ਼ਰ ਆਉਂਦੇ ਨੇ। ਕੋਈ ਵੀ ਦੁਕਾਨਦਾਰ ਜਿਹੜਾ ਹੈ ਉਸ ਦੀ ਹਿੰਮਤ ਨਹੀਂ ਪੈ ਰਹੀ ਕਿ ਦੁਕਾਨ ਖੋਲੀਏ, ਕਿਉਂਕਿ ਦੁੱਖ ਉਸ ਨੂੰ ਵੀ ਦੁੱਖ ਹੈ ਕਿ ਅਜਿਹਾ ਨਹੀਂ ਹੋਣਾ ਚਾਹੀਦਾ ਸੀ। ਜਿਸ ਸੰਵਿਧਾਨ ਕਰਕੇ ਅੱਜ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਨੇ ਉਹ ਐਜੂਕੇਟ ਹੋ ਰਹੀਆਂ ਨੇ, ਉੱਚੇ ਉੱਚੇ ਅਹੁਦਿਆਂ ਤੇ ਨੌਕਰੀਆਂ ਕਰ ਰਹੀਆਂ ਨੇ ਸਾਡੇ ਵੀਰ, ਅੱਜ ਜੇ ਮੈਂ ਬੋਲ ਰਿਹਾ ਤੇ ਕਿਸ ਦੀ ਬਦੌਲਤ ਬੋਲ ਰਿਹਾ? ਉਹ ਬਾਬਾ ਸਾਹਿਬ ਦੇ ਲਿਖੇ ਹੋਏ ਸੰਵਿਧਾਨ ਦੀ ਬਦੌਲਤ ਹੀ ਮੈਂ ਆਪ ਜੀ ਦੇ ਨਾਲ ਆਪਣੇ ਵਿਚਾਰ ਸਾਂਝੇ ਕਰ ਰਿਹਾ ਹਾਂ। ਸੋ ਦੋਸਤੋ, ਮੈਂ ਤਾਂ ਇਹ ਕਹਾਂਗਾ ਕਿ ਬਿਲਕੁਲ ਉਹ ਲੋਕ ਬੇਨਕਾਬ ਹੋਣੇ ਚਾਹੀਦੇ ਆ। ਇਸ ਸ਼ਖਸ ਦੇ ਕੋਲੋਂ ਪੁੱਛਗਿੱਛ ਹੋਣੀ ਚਾਹੀਦੀ ਹੈ, ਬੜੇ ਸਖਤ ਤੌਰ ਤੇ ਪੁੱਛਗਿੱਛ ਹੋਣੀ ਚਾਹੀਦੀ ਹੈ ਕਿ ਤੂੰ ਇਹ ਸਾਰੀ ਜੇ ਘਟਨਾ ਹੈ ਇਸ ਨੂੰ ਅੰਜਾਮ ਦਿੱਤਾ ਤਾਂ ਕਿਉਂ ਦਿੱਤਾ, ਕਿਸ ਕਾਰਨ ਕਰਕੇ, ਕੀ ਮਜਬੂਰੀ ਸੀ ਤੇਰੀ ਕਿ ਤੂੰ ਅੰਜਾਮ ਦਿੱਤਾ ਹੈ, ਔਰ ਕਿਹੜੇ-ਕਿਹੜੇ ਲੋਕ ਨੇ ਤੇਰੇ ਪਿੱਛੇ ਜੋ ਇਸ ਘਟਨਾ ਨੂੰ ਅੰਜਾਮ ਦੇਣ ਲਈ ਤੈਨੂੰ ਇਸਤੇਮਾਲ ਕਰ ਰਹੇ ਨੇ। ਸਾਰੇ ਕੁਝ ਜਿਹੜਾ ਪੂਰੀ ਤਰ੍ਹਾਂ ਜਾਂਚ ਹੋਵੇ, ਨਹੀਂ ਤਾਂ ਤੁਸੀਂ ਦੇਖਣਾ ਪ੍ਰੋਟੈਸਟ ਦਿਨੋਂ ਦਿਨ ਵੱਧਦਾ ਰਹੇਗਾ। ਅੱਜ ਪੰਜ ਜ਼ਿਲ੍ਹੇ ਬੰਦ ਹੋਏ ਨੇ, ਹੋ ਸਕਦਾ ਕਿ ਕੱਲ ਨੂੰ ਪੂਰੇ ਪੰਜਾਬ ਦੀ ਬੰਦ ਦੀ ਕਾਲ ਆ ਜਾਵੇ। ਸੋ ਇਸ ਕਰਕੇ ਕਿਤੇ ਨਾ ਕਿਤੇ ਲੋਕਾਂ ਦੀ ਮਨਸ਼ਾ ਇਹ ਹੈ ਕਿ ਪੰਜਾਬ, ਦੇਖੋ ਕੋਈ ਵੀ ਰਾਜਨੀਤਿਕ ਪਾਰਟੀ, ਦੇਖੋ ਮੈਂ ਬੜੀ ਸਪਸ਼ਟ ਗੱਲ ਕਰਨ ਲੱਗਾ, ਭਾਵੇਂ ਉਹ ਕੇਂਦਰ ਦੀ ਹੋਵੇ ਭਾਵੇਂ ਕਿਤੇ ਦੀ ਵੀ ਹੋਵੇ, ਜੇ ਉਹ ਡਰੀ ਹੈ ਤਾਂ ਸਿਰਫ ਪੰਜਾਬ ਤੋਂ ਡਰੀ ਹੈ, ਹੋਰ ਕਿਸੇ ਪਾਸਿਓਂ ਨਹੀਂ ਡਰੀ। ਜਦੋਂ ਵੀ ਕਿਸੇ ਪਾਸਿਓਂ ਬਗਾਵਤ ਦੀ ਆਵਾਜ਼ ਉੱਠਦੀ ਹੈ ਤੇ ਉਹ ਪੰਜਾਬ 'ਚ ਉੱਠਦੀ ਹੈ, ਕਿਉਂਕਿ ਪੰਜਾਬ ਵਾਸੀਆਂ ਨੂੰ ਪਤਾ ਹੈ ਕਿ ਜੋ ਸਾਡੀ ਆਵਾਜ਼ ਨੂੰ ਦਬਾਉਣ ਲਈ ਬਹੁਤ ਸਾਰੀਆਂ ਕੋਸ਼ਿਸ਼ਾਂ ਕਰਨਗੇ, ਲੇਕਿਨ ਪੰਜਾਬ ਦੀ ਇਕਜੁੱਟਤਾ ਸਾਂਝ ਜਿਹੜੀ ਹੈ, ਹੁਣ ਕਿਸਾਨਾਂ ਦਾ ਧਰਨਾ ਲੱਗਾ, ਉੱਥੇ ਕਿਸਾਨ ਹੀ ਨਹੀਂ ਬੈਠੇ, ਉੱਥੇ ਮਜ਼ਦੂਰ ਵੀ ਜਾਂਦੇ ਨੇ, ਉੱਥੇ ਧੀਆਂ ਭੈਣਾਂ ਬੱਚੇ ਬਜ਼ੁਰਗ ਵੀ ਜਾਂਦੇ ਨੇ, ਕਿਉਂਕਿ ਮਸਲਾ ਸਿਰਫ ਕਿਸਾਨਾਂ ਦਾ ਨਹੀਂ ਹੈ, ਇਹ ਮਸਲਾ ਪੂਰੇ ਪੰਜਾਬ ਦਾ ਹੈ। ਸੋ ਇਸ ਕਰਕੇ ਦੋਸਤੋ, ਪੰਜਾਬ ਦੀ ਧਰਤੀ ਸਨਮਾਨਯੋਗ ਧਰਤੀ ਹੈ, ਜਿੱਥੇ ਚੌਵੀ ਘੰਟੇ ਗੁਰਬਾਣੀ ਦਾ ਪ੍ਰਚਾਰ ਹੋ ਰਿਹਾ ਹੈ, ਪ੍ਰਸਾਰ ਹੋ ਰਿਹਾ ਹੈ, ਜਿੱਥੇ ਹਮੇਸ਼ਾ ਸਾਂਝ ਦੀ ਵਾਰਤਾ ਦੀ ਗੱਲਬਾਤ ਕੀਤੀ ਜਾਂਦੀ ਹੈ, ਜਿੱਥੇ ਸਿਰਫ ਏਕਤਾ ਦੀ ਗੱਲਬਾਤ ਕੀਤੀ ਜਾਂਦੀ ਹੈ। ਜਦੋਂ ਇਸ ਤਰ੍ਹਾਂ ਦੀਆਂ ਕੁਝ ਗੰਦੀਆਂ ਸੋਚ ਜਿਹੜੀ ਹੈ, ਗੰਦੀ ਸੋਚ ਵਾਲੇ ਲੋਕ ਇਸ ਤਰ੍ਹਾਂ ਮਿਲ ਜਾਂਦੇ ਨੇ, ਤਾਂ ਫਿਰ ਉਹ ਇਸ ਨੂੰ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਸੋ ਜੋ ਵੀ ਅਪਡੇਟ ਹੋਏਗੀ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬ ਦੇ ਜਿਹੜੇ ਪੰਜ ਜ਼ਿਲ੍ਹੇ ਬੰਦ ਨੇ ਉੱਥੋਂ ਲੈ ਕੇ ਅਪਡੇਟ ਲੈਣ ਦੀ ਕਿ ਬੰਦ ਦਾ ਕਿਸ ਤਰ੍ਹਾਂ ਦਾ ਅਸਰ ਨਜ਼ਰ ਆ ਰਿਹਾ ਹੈ ਲੋਕਾਂ ਨੂੰ, ਲੋਕਾਂ ਦਾ ਕਿਸ ਤਰ੍ਹਾਂ ਮਤਲਬ ਸਿਕਿਉਰਿਟੀ ਪੁਆਇੰਟ ਆਫ View ਤੋਂ ਕੀ ਕੀ ਇੰਤਜ਼ਾਮ ਕੀਤੇ ਗਏ ਨੇ। ਕੋਸ਼ਿਸ਼ ਕਰਦੇ ਹਾਂ ਅਸੀਂ ਸਾਰੇ ਜ਼ਿਲ੍ਹਿਆਂ ਦੇ ਨਾਲ ਸੰਪਰਕ ਕਰਨ ਦੀ। ਸੋ ਦੋਸਤੋ, ਗੱਲ ਇਹੀ ਹੈ ਕਿ ਜੋ ਲੋਕ ਇਸ ਤਰ੍ਹਾਂ ਦੀ ਮਨਸ਼ਾ ਲੈ ਕੇ ਪੰਜਾਬ ਨੂੰ ਤੋੜਨੇ ਦੀ ਕੋਸ਼ਿਸ਼ ਕਰਦੇ ਆ, ਪਲੀਜ਼ ਉਹ ਪੰਜਾਬ ਦੇ ਜੋ ਸਾਂਝ ਹੈ ਪੰਜਾਬ ਦੀ, ਉਸ ਨੂੰ ਬਰਕਰਾਰ ਰੱਖਣ ਦੇ ਵਿੱਚ ਆਪਣਾ ਪਲ ਪਲ ਦੇਣ, ਨਾ ਕਿ ਪੰਜਾਬ ਨੂੰ ਤੋੜਨ ਦੀ ਕੋਸ਼ਿਸ਼ ਕਰਨ, ਕਿਉਂਕਿ ਪੰਜਾਬ ਨੂੰ ਤੋੜਨ ਲਈ ਕਿੰਨੇ ਹਮਲੇ ਹੋਏ ਨੇ, ਲੇਕਿਨ ਪੰਜਾਬ ਅਡੋਲ ਅੱਜ ਵੀ ਉੱਥੇ ਦਾ ਉੱਥੇ ਹੈ। ਸੋ ਦੋਸਤੋ, ਅਗਲੀ ਕੀ ਅਪਡੇਟ ਆਉਂਦੀ ਹੈ ਇਸ ਖਬਰ ਨੂੰ ਲੈ ਕੇ, POSU-NAMA ਚੈਨਲ ਦੀ ਰਹੇਗੀ ਨਜ਼ਰ। ਜੁੜੇ ਰਹੋ ਪਾਵਰ ਆਫ ਸੋਸ਼ਲ ਯੂਨਿਟੀ ਦੇ ਚੈਨਲ POSU-NAMA ਚੈਨਲ ਦੇ ਨਾਲ, ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੈ ਭੀਮ, ਜੈ ਭਾਰਤ।